ਹਾਂਜੀ ਦੋਸਤੋ, ਮੇਰੀ ਗੱਲ ਨੂੰ ਪੂਰਾ ਬਰੀਕੀ ਨਾਲ ਤੇ ਧਿਆਨ ਨਾਲ ਸੁਣਿਓ, ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਵੀਡੀਓ ਨੂੰ ਅੱਗੇ ਨਾ ਲੰਘਾਇਓ। ਬਹੁਤ ਹੀ ਕੰਮ ਦੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਰਾਹੀਂ ਦੇਣ ਲੱਗਿਆ। ਇਹ ਜਿਹੜੀ ਦਵਾਈ ਉੱਬਲ ਰਹੀ ਹੈ, ਤੁਹਾਡੇ ਮੋਟਾਪੇ ਦਾ ਤੇ ਤੁਹਾਡੇ ਵਧੇ ਹੋਏ ਪੇਟ ਦਾ ਤੇ ਕਮਰ ਦੇ ਮਾਸ ਦਾ ਪੱਕਾ ਹੱਲ ਹੈ। ਇਸ ਤੋਂ ਵਧੀਆ ਕੋਈ ਵੀ ਤੁਹਾਨੂੰ ਮਾਰਕੀਟ ਦੇ ਵਿੱਚ ਦਵਾਈ ਨਹੀਂ ਮਿਲੂਗੀ, ਪਰ ਇਹਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਲੱਗੂਗੀ। ਮਿਹਨਤ ਕਿਵੇਂ ਲੱਗੂਗੀ, ਕਿਹੜੇ ਤਰੀਕੇ ਨਾਲ ਤਿਆਰ ਕਰਨਾ ਹੈ, ਸਾਰੀ ਗੱਲਬਾਤ ਕਰਾਂਗੇ। ਤੇ ਮੋਟਾਪੇ ਦੇ ਰੋਗੀਆਂ ਨੂੰ ਕੀ ਕੀ ਪਰਹੇਜ਼ ਰੱਖਣਾ ਚਾਹੀਦਾ, ਕੀ ਕੀ ਖਾਣਾ ਚਾਹੀਦਾ, ਇਹ ਸਾਰੀ ਗੱਲਬਾਤ ਆਪਾਂ ਵੀਡੀਓ ਰਾਹੀਂ ਕਰਾਂਗੇ। ਤੇ ਆਜੋ ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਲੈਣਾ ਕਿਸੇ ਚੰਗੇ ਵਿਸ਼ਵਾਸਯੋਗ ਪੰਸਾਰੀ ਤੋਂ ਵਧੀਆ ਜੀਰਾ, 1 ਕਿਲੋ ਤੁਸੀਂ ਲੈ ਲਓ ਤੇ 1 ਕਿਲੋ ਜੀਰਾ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲਓ ਉਹਨੂੰ ਤੇ ਪਾਣੀ ਥਾਣੀ ਲੰਘਾ ਲਓ ਇੱਕ ਵਾਰੀ। ਫਿਰ ਤੁਸੀਂ ਉਹਦੇ ਵਿੱਚ 8 ਕੁ ਲੀਟਰ ਪਾਣੀ ਪਾ ਕੇ ਰੱਖ ਦੇਣਾ ਕਿਸੇ ਸਟੀਲ ਦੇ ਜਾਂ ਕਿਸੇ ਮਿੱਟੀ ਦੇ ਭਾਂਡੇ ਦੇ ਵਿੱਚ ਸਾਫ਼, ਤੇ ਜਾਂ ਚੀਨੀ ਮਿੱਟੀ ਦੇ ਬਰਤਨ ਦੇ ਵਿੱਚ ਵੀ ਪਾ ਕੇ ਰੱਖ ਸਕਦੇ ਹੋ ਤੇ ਜਾਂ ਸਟੀਲ ਦੇ ਬਰਤਨ ਦੇ ਵਿੱਚ ਪਾ ਕੇ ਰੱਖੋ, ਤੇ ਲੋਹੇ ਦੇ ਵਿੱਚ ਨਾ ਪਾਓ, ਲੋਹੇ ਦੇ ਵਿੱਚ ਇਹ ਖਰਾਬ ਹੋ ਜਾਂਦਾ ਹੈ, ਇਹਦਾ ਕਲਰ ਹੈ ਜਿਹੜਾ ਉਹ ਚੇਂਜ ਹੋ ਜਾਂਦਾ ਹੈ। ਤੇ ਇਸ ਕਰਕੇ ਸਟੀਲ ਦੇ ਬਰਤਨ ਦੇ ਵਿੱਚ ਜਾਂ ਫਿਰ ਤੁਸੀਂ ਕੱਚੀ ਮਿੱਟੀ ਦੇ ਘੜੇ ਦੇ ਵਿੱਚ ਪਾ ਕੇ ਰੱਖ ਦਿਓ। ਇਹਨੂੰ 24 ਘੰਟੇ ਇਸੇ ਤਰ੍ਹਾਂ ਭਿੱਜਿਆ ਰਹਿਣ ਦਿਓ ਤੇ ਇੱਕ ਦੋ ਵਾਰੀ ਇਹਨੂੰ ਤੁਸੀਂ ਡੰਡੇ ਨਾਲ ਹਿਲਾ ਲਿਆ ਕਰੋ ਤੇ ਜਾਂ ਫਿਰ ਹੱਥਾਂ ਨਾਲ ਮਸਲ ਲਿਆ ਕਰੋ। ਉਸ ਤੋਂ ਬਾਅਦ ਕੀ ਕਰਨਾ ਹੈ, ਜਿਹੜੇ ਵੀਰ ਤਾਂ ਸ਼ਰਾਬ ਵਗੈਰਾ ਕੱਢਦੇ ਨੇ ਜਾਂ ਅਰਕ ਕੱਢਣ ਦਾ ਕੰਮ ਕਰਦੇ ਨੇ ਜਾਂ ਵੈਦ ਮਿੱਤਰ ਨੇ, ਉਹ ਤਾਂ ਚੰਗੀ ਤਰ੍ਹਾਂ ਸਮਝ ਜਾਣਗੇ। ਅਰਕ ਜੰਤਰ, ਇਸ ਤਰੀਕੇ ਦਾ ਇੱਕ ਅਰਕ ਜੰਤਰ ਲੈ ਲਓ ਜੋ ਕਿ ਸਾਡੇ ਕੋਲੇ ਬਣਿਆ ਬਣਾਇਆ। ਇਹ ਅਰਕ ਜੰਤਰ ਕਿਵੇਂ ਬਣਦਾ, ਇਹਦੀ ਆਪਾਂ ਵੀਡੀਓ ਕਿਸੇ ਦਿਨ ਜ਼ਰੂਰ ਪਾਵਾਂਗੇ। ਇਸ ਤਰੀਕੇ ਦਾ ਤੁਸੀਂ ਅਰਕ ਜੰਤਰ ਲੈ ਕੇ ਇਹਨੂੰ ਅਰਕ ਜੰਤਰ ਰਾਹੀਂ ਅਰਕ ਕੱਢ ਲਓ, ਜਾਣੀ ਜੀਰੇ ਦਾ ਅਰਕ ਕੱਢਣਾ ਤੁਸੀਂ ਕਿਸੇ ਵੀ ਤਰੀਕੇ ਨਾਲ। ਤੇ ਤੁਹਾਡਾ ਜਿਹੜਾ 1 ਕਿਲੋ ਜੀਰਾ, ਉਹਦੇ ਵਿੱਚੋਂ ਤੁਹਾਡਾ ਕਾਫੀ ਸਾਰਾ ਅਰਕ ਨਿਕਲ ਆਊਗਾ। ਹੁਣ ਆਪਾਂ ਨੇ ਇਹ ਅਰਕ ਸੰਭਾਲ ਕੇ ਰੱਖ ਲੈਣਾ ਕਿਸੇ ਚੰਗੇ ਬਰਤਨ ਦੇ ਵਿੱਚ। ਇਹਦੇ 4 ਚਮਚ ਸਵੇਰੇ ਖਾਲੀ ਪੇਟ ਤੇ 4 ਚਮਚ ਸ਼ਾਮ ਨੂੰ 4-5 ਵਜੇ। ਠੀਕ ਹੈ ਜੀ, ਆਪਣੀ ਡਾਈਟ ਦਾ, ਆਪਣੇ ਖਾਣ ਪੀਣ ਦਾ ਥੋੜ੍ਹਾ ਜਿਹਾ ਖਿਆਲ ਰੱਖਣਾ ਹੈ। ਫਾਸਟ ਫੂਡ, ਤਲੀਆਂ ਫਲੀਆਂ ਚੀਜ਼ਾਂ ਤੇ ਫੈਟ ਵਾਲੀਆਂ ਚੀਜ਼ਾਂ, ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੋ। ਦੁੱਧ ਨੂੰ ਪਤਲਾ ਕਰਕੇ ਲਓ ਤੇ ਦਹੀਂ ਨੂੰ ਵੀ ਪਤਲੀ ਕਰਕੇ ਲਓ, ਵਿੱਚ ਕਾਲਾ ਨਮਕ ਤੇ ਕਾਲਾ ਜੀਰਾ, ਆਪਣਾ ਜੀਰਾ ਤੇ ਨਮਕ ਜ਼ਰੂਰ ਪਾ ਲਿਆ ਕਰੋ। ਤੇ ਸਲਾਦ ਖਾਣਾ ਖਾਣ ਤੋਂ ਪਹਿਲਾਂ 100-200 ਗ੍ਰਾਮ ਸਲਾਦ ਜ਼ਰੂਰ ਲਓ ਤੇ ਖਾਣੇ ਨੂੰ ਬਿਲਕੁਲ ਚੱਬ ਕੇ ਟਪਾਓ, ਜਾਣੀ ਖਾਣੇ ਨੂੰ ਖਾਣਾ ਨਹੀਂ ਹੈ, ਜਾਣੀ ਖਾਣੇ ਨੂੰ ਖਾਣਾ ਨਹੀਂ ਹੈ, ਖਾਣੇ ਨੂੰ ਪੀਣਾ ਹੈ ਆਪਾਂ ਨੇ। ਪ੍ਰੋਪਰ ਤਰੀਕੇ ਨਾਲ ਚੱਬ ਕੇ ਖਾਓ। ਭੋਜਨ ਨਾਲ ਪਾਣੀ ਘੱਟ ਤੋਂ ਘੱਟ ਪੀਓ, ਬਿਲਕੁਲ ਘੱਟ ਪੀਓ ਤੇ ਤੁਹਾਡਾ ਪੇਟ ਪ੍ਰੋਪਰ ਤਰੀਕੇ ਨਾਲ ਸਹੀ ਸਾਫ਼ ਹੋਵੇ। ਵਿੱਤ ਮੁਤਾਬਕ ਸੈਰ ਤੇ ਐਕਸਰਸਾਈਜ਼ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਆਪਣੇ ਸਰੀਰ ਨੂੰ ਬਿਲਕੁਲ ਤੋੜ ਲਓ। ਜਿੰਨਾ ਕੁ ਤੁਹਾਡਾ ਵਿੱਤ ਹੈ, ਜਿੰਨੇ ਕੁ ਨਾਲ ਤੁਹਾਨੂੰ ਸਾਹ ਨਹੀਂ ਚੜ੍ਹਦਾ, ਚਾਹੇ ਸੈਰ ਕਰ ਲਓ, ਚਾਹੇ ਐਕਸਰਸਾਈਜ਼ ਕਰ ਲਓ, ਤੇ ਆਪਣੇ ਭੋਜਨ ਤੇ ਖਾਸ ਕਰਕੇ ਕੰਟਰੋਲ ਰੱਖੋ।
ਤੇ ਫਰੂਟ ਸਲਾਦ ਵਗੈਰਾ ਵੱਧ ਲਓ, ਮਿੱਠਾ ਘਟਾਓ ਤੇ ਚਾਹ ਘੱਟ ਕਰੋ, ਮਠਿਆਈਆਂ, ਤਲਿਆ ਫਲਿਆ ਇਹ ਸਾਰੀਆਂ ਚੀਜ਼ਾਂ ਮਨ੍ਹਾ ਰੱਖੋ। ਜੀਰੇ ਦਾ ਅਰਕ ਜਿਹੜਾ ਮੈਂ ਤੁਹਾਨੂੰ ਬਣਾਉਣਾ ਦੱਸ ਦਿੱਤਾ, ਇਹ ਬਹੁਤ ਹੀ ਰਾਮਬਾਣ ਦਵਾਈ ਹੈ ਮੋਟਾਪੇ ਦੇ ਵਿੱਚ। ਠੀਕ ਹੈ ਜੀ, ਇਹਨੂੰ ਬਣਾਓ, ਘਰੇ ਵਰਤੋ। ਜੇਕਰ ਤੁਸੀਂ ਨਹੀਂ ਬਣਾ ਸਕਦੇ, ਫਾਰਮੇਸੀ ਦਾ ਵਰਤਦੇ ਹੋ ਤਾਂ ਫਾਰਮੇਸੀ ਦੇ ਤੁਹਾਨੂੰ ਅੱਧੇ ਰਿਜ਼ਲਟ ਮਿਲਣਗੇ, ਕਿਉਂਕਿ ਫਾਰਮੇਸੀਆਂ ਤਾਂ ਅਰਕਾਂ ਦੇ ਵਿੱਚ ਪਾਣੀ ਪਾ ਪਾ ਕੇ ਵੇਚ ਰਹੀਆਂ ਨੇ। ਜੇਕਰ ਤੁਸੀਂ ਪ੍ਰੋਪਰ ਤਰੀਕੇ ਨਾਲ ਖੁਦ ਘਰੇ ਅਰਕ ਬਣਾ ਲਓਗੇ ਤਾਂ ਤੁਸੀਂ 100% ਆਪਣੇ ਮੋਟਾਪੇ ਦਾ ਹੱਲ ਕਰ ਲਓਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਤੱਕ ਆਪਣੀ ਇਹ ਜਾਣਕਾਰੀ ਪਹੁੰਚ ਸਕੇ ਤੇ ਲੋਕ ਇਸ ਬਿਮਾਰੀ ਤੋਂ ਛੁਟਕਾਰਾ ਪਾ ਲੈਣ, ਕਿਉਂਕਿ ਮੋਟਾਪੇ ਵਾਸਤੇ ਲੋਕ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਹਨ ਤੇ ਫਿਰ ਵੀ ਉਹਨਾਂ ਨੂੰ ਇੰਨਾ ਜ਼ਿਆਦਾ ਫਾਇਦਾ ਨਹੀਂ ਹੁੰਦਾ। ਤੇ ਇਹ ਜਿਹੜਾ ਅਰਕ, ਜੀਰੇ ਦਾ ਅਰਕ ਹੈ, ਇਹ ਬਹੁਤ ਹੀ ਵਧੀਆ ਫਾਇਦੇਮੰਦ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਫ ਵਧਣ ਕਰਕੇ ਥਾਇਰਾਇਡ ਦੀ ਸ਼ਿਕਾਇਤ ਹੋ ਜਾਂਦੀ ਹੈ, ਥਾਇਰਾਇਡ ਦੀ ਸਮੱਸਿਆ ਹੋ ਜਾਂਦੀ ਹੈ, ਮੋਟਾਪਾ ਵਧ ਜਾਂਦਾ ਹੈ, ਉਹਨਾਂ ਵਾਸਤੇ ਵੀ ਬਹੁਤ ਵਧੀਆ। ਜਿਨ੍ਹਾਂ ਦਾ ਡਾਈਜੈਸ਼ਨ ਸਹੀ ਨਹੀਂ ਰਹਿੰਦਾ, ਉਹਨਾਂ ਵਾਸਤੇ ਵੀ ਬਹੁਤ ਵਧੀਆ ਹੈ। ਤੇ ਜਿਨ੍ਹਾਂ ਨੂੰ ਵਾਰ-ਵਾਰ ਤੇਜ਼ਾਬ ਬਣਦਾ, ਗੈਸ ਬਣਦੀ ਹੈ, ਖੱਟੀਆਂ ਡਕਾਰਾਂ ਆਉਂਦੀਆਂ ਨੇ, ਉਹਨਾਂ ਵਾਸਤੇ ਬਹੁਤ ਵਧੀਆ। ਜਿਨ੍ਹਾਂ ਦਾ ਭੋਜਨ ਪ੍ਰੋਪਰ ਤਰੀਕੇ ਨਾਲ ਹਜ਼ਮ ਨਹੀਂ ਹੁੰਦਾ, ਉਹਨਾਂ ਵਾਸਤੇ ਬਹੁਤ ਵਧੀਆ। ਸਰੀਰ ਛੰਟ ਜੂਗਾ, ਸਰੀਰ ਦੇ ਵਿੱਚ ਨਵੀਂ ਸਫੁਰਤੀ ਆਊਗੀ ਤੇ ਤੁਸੀਂ ਦੇਖੋਗੇ ਕਿ ਸਰੀਰ ਦੀ ਜਿਹੜੀ ਟੌਕਸਿਨਸ ਨੇ, ਜਿਹੜੀ ਗੰਦਗੀ ਹੈ, ਉਹ ਬਾਹਰ ਨਿਕਲੂਗੀ ਤੇ ਤੁਹਾਡਾ ਮੇਦ ਜਿਹੜਾ ਹੈ, ਕਫ ਜਿਹੜਾ ਹੈ ਸਰੀਰ ਦਾ, ਉਹ ਬਿਲਕੁਲ ਘਟ ਜੂਗਾ ਤੇ ਬਹੁਤ ਹੀ ਵਧੀਆ ਇਹਦੇ ਨਤੀਜੇ ਨੇ। ਇਹ ਅਰਕ ਜੀਰਾ ਅਸੀਂ ਕਲੀਨਿਕ ਤੇ ਤਿਆਰ ਕਰਦੇ ਹਾਂ ਤੇ ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਇੱਥੋਂ ਆ ਕੇ ਲਿਜਾ ਸਕਦਾ, ਕਿਉਂਕਿ ਲਿਕੁਇਡ ਜਿਹੜਾ ਦਵਾਈਆਂ ਨੇ, ਇਹਨਾਂ ਦਾ ਕੋਰੀਅਰ ਨਹੀਂ ਹੁੰਦਾ। ਇਸ ਕਰਕੇ ਜੇ ਕਿਸੇ ਨੂੰ ਜ਼ਰੂਰਤ ਹੋਵੇ, ਉਹ ਸਾਡੇ ਤੋਂ ਲਿਜਾ ਸਕਦਾ ਹੈ। ਤੇ ਬਾਕੀ ਇਹਨੂੰ ਤੁਸੀਂ ਘਰੇ ਵੀ ਬਣਾ ਸਕਦੇ ਹੋ। ਸਾਰੀ ਵਿਧੀ ਮੈਂ ਤੁਹਾਨੂੰ ਇਸੇ ਕਰਕੇ ਦੱਸੀ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਤੱਕ ਇਹ ਪਹੁੰਚ ਸਕੇ। ਧੰਨਵਾਦ।